ਲਓ ਜੀ, ਅੱਜ ਦੀ ਵੀਡੀਓ ਹੈਗੀ ਆ ਇੱਕ ਆਪਣੇ ਕੋਲ ਨਾ ਐਂਪਲੀਫਾਇਰ ਆਇਆ ਰਿਪੇਅਰ ਨੂੰ। ਚਲੋ ਚੀਜ਼ ਬਣੀ ਆ, ਖਰਾਬ ਹੁੰਦੀ ਆ, ਰਿਪੇਅਰ ਵਾਸਤੇ ਜਾਂਦੀ ਆਉਂਦੀ ਰਹਿੰਦੀ ਆ ਇੱਕ ਦੂਜੇ ਕੋਲੇ। ਮੰਨ ਲਓ ਚੀਜ਼ ਕੋਈ ਨਾ ਕੋਈ ਪਹੁੰਚਦੀ ਆ। ਮੰਨ ਲਓ ਬਣਾਉਣ ਵਾਲੇ ਨੂੰ ਆਪਾਂ ਇੱਥੇ ਰੋਕਤਾ ਮਟਾ ਤਾ ਵੀ ਨਾ ਪਤਾ ਲੱਗੇ, ਟੇਪ ਲਾ ਕੇ। ਤੇ ਕਿਸੇ ਵੀਰ ਜਿਹਨੇ ਬਣਾਇਆ ਉਹਦਾ ਕੰਮ ਵਧੀਆ ਕੀਤਾ ਵਾ ਖੈਰ। ਤੇ ਜਿਹੜੇ ਕੋਲੇ ਉਦੋਂ ਬਾਅਦ ਕਿਤੇ ਰਿਪੇਅਰ ਨੂੰ ਗਿਆ ਨਾ, ਹੋ ਸਕਦਾ ਉਸੇ ਕੋਲੇ ਗਿਆ ਹੋਵੇ, ਪਰ ਮੈਨੂੰ ਲੱਗਦਾ ਉਦੋਂ ਬਾਅਦ ਕਿਸੇ ਕੋਲੇ ਗਿਆ ਰਿਪੇਅਰ ਨੂੰ, ਕਸਟਮਰ ਲੈ ਕੇ ਆਇਆ। ਤੇ ਇਹ ਦੇਖੋ ਤੁਸੀਂ ਹਾਲਾਤ, ਇਹ ਦੇਖੋ ਜਿਹੜਾ ਇਹਦੇ ਵਿੱਚ ਫਿਊਜ਼ ਸੀ, ਬੰਦੇ ਨੇ ਜਿਹਨੇ ਬਣਾਇਆ ਉਹਨੇ ਫਿਊਜ਼ ਹੋਲਡਰ ਲਾਇਆ। ਜਿਹੜਾ ਉਦੋਂ ਬਾਅਦ ਵਾਲਾ ਜਿਹਦੇ ਕੋਲੇ ਰਿਪੇਅਰ ਨੂੰ ਗਿਆ, ਉਹਨੇ ਹੋਲਡਰ ਫਿਊਜ਼ ਕੱਢਿਆ ਤੇ ਉੱਥੇ ਤਾਰ ਲਪੇਟ ਕੇ ਲਾਤੀ, ਤੇ ਤਾਰ ਬਿਲਕੁਲ ਫਿਊਜ਼ ਪੱਖੇ ਦੇ ਸਾਹਮਣੇ ਲੱਗਿਆ ਵਾ, ਬੈਕ ਸਾਈਡ ਤੇ ਪੱਖਾ। ਪਹਿਲੀ ਗੱਲ ਤਾਂ ਬਣਾਉਣ ਵਾਲੇ ਦੀ ਵਿਚਾਰੇ ਉਹਨੂੰ ਤਾਂ ਉਹਨੇ ਫਿਊਜ਼ ਹੋਲਡਰ ਲਾਇਆ, ਵੈਸੇ ਇੱਥੇ ਤਾਰ ਲਾਉਣੀ ਨਹੀਂ ਚਾਹੀਦੀ, ਲਾਉਣੀ ਆਉਣੀ ਚਾਹੀਦੀ। ਅੱਜ ਕੱਲ੍ਹ ਕਿੰਨੇ ਚਾਂਸ ਬਣਦੇ ਆ। ਤੇ ਇੱਥੇ ਨਾ ਮੌਸਫੈਟ ਜਿਹੜੇ ਆ ਉਹ ਬਦਲੇ ਆ, ਸਪਲਾਈ ਵਾਲੇ ਚੇਂਜ ਕੀਤੇ ਆ। ਇਹ 'ਤੇ ਵੀ ਆਪਾਂ ਇੱਕ ਵੱਖਰੀ ਵੀਡੀਓ ਕਰ ਦਾਂਗੇ ਜੇ ਵੀਰ ਚਾਹਣਗੇ। ਆਪਣਾ ਮੌਸਫੈਟ ਲਾਇਆ ਇਸ ਤਰ੍ਹਾਂ ਬਲਾਸਟ ਨਹੀਂ ਹੋਊਗਾ। 2018 ਤੋਂ ਬਾਅਦ ਕੋਈ ਵੀ ਐਂਪਲੀਫਾਇਰ ਆਪਣਾ ਬਣਿਆ ਹੋਵੇ ਤੇ ਜਿਹਦਾ ਮੌਸਫੈਟ ਇਸ ਤਰ੍ਹਾਂ ਬਲਾਸਟ ਨਹੀਂ ਹੋਊਗਾ। ਇਹ ਕਿਉਂ ਹੁੰਦੇ ਆ, ਇਹਦੇ ਪਿੱਛੇ ਆਪਾਂ ਇੱਕ ਬਕਾਇਦਾ ਵੱਖਰੀ ਵੀਡੀਓ ਕਰ ਦਾਂਗੇ। ਤੇ ਆਪਾਂ ਕਹਿ ਦਿੰਦੇ ਆ ਰੱਬ ਦੀ ਕਰੋਪੀ ਹੋ ਗਈ ਜੀ, ਟਰੈਕਟਰ ਨੂੰ ਅੱਗ ਲੱਗ ਗਈ ਜੀ, ਸਾਡੇ ਨਾੜ ਨੂੰ ਅੱਗ ਲੱਗ ਗਈ ਜੀ। ਆਹ ਚੀਜ਼ਾਂ ਨਾੜ ਨੂੰ ਅੱਗ ਲਾਉਂਦੀਆਂ ਬਾਈ। ਆਹ ਤਾਰ ਸੜੀ ਆ ਪੂਰੀ ਦੀ ਪੂਰੀ, ਇਹਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਕਚਰੇ ਨਿਕਲੇ ਹੋਣਗੇ। ਹਾਲ ਦੀ ਘੜੀ ਇਹ ਜਿਹੜਾ ਡੈਕ ਆ ਉਹ ਕੰਪਿਊਟਰ ਕਿਰਾਏ 'ਤੇ ਟਰੈਕਟਰ ਚੱਲਦਾ ਸੀ ਤੇ ਉਹ 'ਤੇ ਚੱਲਦਾ ਸੀ। ਇਹ ਤੂੜੀ ਵਾਲੀ 'ਤੇ ਵੀ ਚੱਲ ਕੇ ਆਇਆ। ਜੇ ਇਹ ਜਿਹਾ ਕੰਮ ਤੂੜੀ ਵਾਲੇ ਟਾਈਮ ਹੋਇਆ ਹੁੰਦਾ ਤਾਂ ਅੱਗ ਤੂੜੀ ਦੇ ਕਟਰ, ਤੂੜੀ ਵਾਲੀ ਮਸ਼ੀਨ ਦੇ ਟਰਾਲੀ 'ਚ ਜਾਂ ਕਿਤੇ ਵੀ ਪਿੱਛੇ ਲੱਗ ਸਕਦੀ ਸੀ, ਕਿਉਂ ਤਾਂ ਟੰਗਿਆ ਵਾ, ਪੇਟੀ ਦੇ ਨਾਲ ਲੱਗਿਆ ਵਾ। ਇਸ ਕਰਕੇ ਵੀਰੋ, ਜਿਹੜੇ ਵੀਰ ਲਵਾਉਣ ਵਾਲੇ ਚਲੋ ਉਹ ਤਾਂ ਆਪਦਾ ਧਿਆਨ ਕਰਨ ਕਰਨ, ਤੇ ਜਿਹੜੇ ਵੀਰ ਰਿਪੇਅਰ ਕਰਦੇ ਆ ਨਾ ਉਹ ਵੀ ਇਸ ਗੱਲ 'ਤੇ ਧਿਆਨ ਕਰਨ। ਇਹਨਾਂ ਚੀਜ਼ਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਆ। ਜਾਂ ਕਾਰਾਂ ਦੇ ਵਿੱਚ ਆਮ ਹੀ ਆਪਣਾ ਐਂਪਲੀਫਾਇਰ ਲਾਇਆ ਹੁੰਦਾ ਤੇ ਉਹਨੂੰ ਅਰਥ ਨਹੀਂ ਚੰਗੀ ਤਰ੍ਹਾਂ ਦਿੱਤਾ ਹੁੰਦਾ, ਉਹ ਵੀ ਅੱਗ ਲਾਉਣ ਦਾ ਕਾਰਨ ਬਣਦਾ। ਬਾਕੀ ਠੀਕ ਬਣਿਆ ਹੋਇਆ ਐਂਪਲੀਫਾਇਰ, ਉਹਨੂੰ ਆਪਾਂ ਠੀਕ ਹੀ ਕਵਾਂਗੇ। ਅਰਥ ਉਰਥ ਥਿੰਬਲ ਚੰਗੀ ਲੱਗੀ ਹੋਈ ਆ, ਸਭ ਕੁਝ ਸਹੀ ਆ, ਪਰ ਆ ਜਿਹੜਾ ਕਿਸੇ ਨੇ ਕੱਟ ਕੇ ਮੌਸਫੈਟ ਲਾਏ ਆ, ਇੱਕ ਤਾਂ ਇੱਥੇ ਮੌਸਫੈਟ ਦਾ ਜ਼ਿਕਰ ਆਪਾਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਕਿਹੜੇ ਲਾਉਣੇ ਚਾਹੀਦੇ ਆ ਜਿਹੜੇ ਇਸ ਤਰ੍ਹਾਂ ਬਲਾਸਟ ਨਾ ਹੋਣ, ਤੇ ਦੂਸਰਾ ਇਸ ਤਰ੍ਹਾਂ ਨਾ ਕਰਿਆ ਕਰੋ ਵੀਰੇ, ਅਗਲੇ ਨੂੰ ਜਵਾਬ ਦੇ ਦਿਆ ਕਰੋ, ਘੰਟਾ ਲੱਗਦਾ ਬਾਈ, ਸਹੀ ਲਾ ਕੇ।